ਘਰਾਂ 'ਚ ਕਿਰਾਏਦਾਰ ਰੱਖਣ ਵਾਲੇ ਖਬਰ ਜ਼ਰੂਰ ਸੁਣ ਲਓ, ਕਿਤੇ ਤੁਹਾਡੇ ਨਾਲ ਨਾ ਹੋ ਜੇ ਅਜਿਹੀ ਧੋਖਾਧੜੀ। ਮਾਮਲਾ ਜਲੰਧਰ ਦੀ ਅਰਬਨ ਅਸਟੇਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਜੋੜੇ ਦੇ ਨਾਲ ਇੱਕ ਕਿਰਾਏਦਾਰ ਜਿਹੜਾ ਉਹ ਧੋਖਾ ਕਰਕੇ ਹੁਣ ਪੈਸੇ ਲੈ ਕੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਦੱਸ ਦਿੰਨੇ ਆ ਕਿ ਕਿਵੇਂ ਸਾਰੀ ਪਲੈਨਿੰਗ ਕਰਦਾ ਕਿਰਾਏਦਾਰ, Scheme ਲਗਾਉਂਦਾ ਚਲਾਕੀ ਦੇ ਨਾਲ, ਬਜ਼ੁਰਗ ਜੋੜੇ ਦੀ ਜਿਹੜੀ ਭਲੀ ਮਾਨਸੀ ਹੈ ਉਸ ਦਾ ਫਾਇਦਾ ਚੱਕਦਾ ਹੈ ਤੇ ਹੁਣ ਪੈਸੇ ਲੈ ਕੇ ਫਰਾਰ ਹੋ ਗਿਆ। ਜਦੋਂ ਕਿਰਾਏਦਾਰ ਪ੍ਰਾਪਰਟੀ ਡੀਲਰ ਉਸ ਨੂੰ ਲੈ ਕੇ ਆਉਂਦਾ ਹੈ, ਬਜ਼ੁਰਗ ਜੋੜੇ ਦੇ ਘਰ ਵਿੱਚ ਇੱਕ ਰੂਮ ਜਿਹੜਾ ਰੈਂਟ ਤੇ ਲੈਂਦਾ ਹੈ, ਸਾਰੇ ਆਪਣੇ ਡਾਕੂਮੈਂਟਸ ਵਗੈਰਾ ਜਮ੍ਹਾਂ ਕਰਵਾਉਂਦਾ ਹੈ ਉਹਨਾਂ ਨੂੰ ਤੇ ਬਾਅਦ ਵਿੱਚ ਕਿਰਾਇਆ ਵੀ ਤੈਅ ਹੋ ਜਾਂਦਾ ਹੈ ਸਾਢੇ ਗਿਆਰਾਂ ਹਜ਼ਾਰ ਰੁਪਏ ਕਿ ਮੈਂ ਤੁਹਾਨੂੰ ਹਰ ਮਹੀਨੇ ਦਵਾਂਗਾ। ਆਪਣੇ ਆਪ ਨੂੰ ਇਨਕਮ ਟੈਕਸ ਡਿਪਾਰਟਮੈਂਟ ਦਾ ਅਧਿਕਾਰੀ ਦੱਸਦਾ ਹੈ ਕਿ ਮੇਰੀ ਜਲੰਧਰ ਸ਼ਿਫਟਿੰਗ ਹੋਈ ਹੈ। ਤੋ ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਅ, ਅਜਿਹਾ ਉਸਦੇ ਵੱਲੋਂ ਅ, ਪਨਾਹ ਲਿੱਤੀ ਜਾਂਦੀ ਹੈ ਘਰ ਦੇ ਵਿੱਚ ਤੇ ਉੱਥੇ ਹੀ ਤਿੰਨ ਚਾਰ ਮਹੀਨੇ ਬੀਤ ਜਾਂਦੇ ਨੇ ਤੇ ਪਰ ਉਸਦੇ ਵੱਲੋਂ ਕਿਰਾਇਆ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜਿਹੜਾ ਬਜ਼ੁਰਗ ਜੋੜਾ ਹੁੰਦਾ ਆਪਣੇ ਕਿਰਾਏ ਦੀ ਮੰਗ ਕਰਦਾ ਹੈ, ਪਰ ਉੱਥੇ ਹੀ ਉਸਦੇ ਵੱਲੋਂ ਕਈ ਬਹਾਨੇ ਲਗਾਏ ਜਾਂਦੇ ਨੇ ਕਿ ਮੈਂ ਜਦੋਂ ਆ ਰਿਹਾ ਸੀ ਮੇਰੇ ਰਾਹ ਵਿੱਚ ਪਰਸ ਚੋਰੀ ਹੋ ਗਿਆ, ਮੇਰੇ ਨਾਲ ਚੋਰੀ ਦੀ ਜਿਹੜੀ ਵਾਰਦਾਤ ਹੋ ਗਈ ਹੈ ਤੇ ਹੁਣ ਮੈਂ ਥਾਣੇ ਵੀ ਰਪਟ ਲਿਖਾਈ ਹੈ। ਪਰ ਉੱਥੇ ਹੀ ਜਿਹੜੀ ਕਿ ਬਜ਼ੁਰਗ ਜੋੜੇ ਦੇ ਨਾਲ ਘੁਲਣਾ ਮਿਲਣਾ ਸ਼ੁਰੂ ਹੋ ਜਾਂਦਾ ਹੈ, ਅਹ ਭੋਲਾਪਨ ਦਿਖਾਉਂਦਾ ਹੈ ਆਪਣਾ, ਪਰਿਵਾਰ ਵਿੱਚ ਰਚਨਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਬਜ਼ੁਰਗ ਜੋੜੇ ਨੂੰ ਵੀ ਥੋੜਾ ਉਸ ਤੇ ਤਰਸ ਆਉਂਦਾ ਹੈ ਤੇ ਵਿਸ਼ਵਾਸ ਜਿਹੜਾ ਬਣਾ ਲੈਂਦਾ ਹੈ ਕਿਰਾਏਦਾਰ। ਤੇ ਇਸ ਦੇ ਨਾਲ ਹੀ ਕਿਰਾਏਦਾਰ ਬਾਅਦ ਵਿੱਚ ਕਹਿੰਦਾ ਹੈ ਕਿ ਮੈਂ ਰੇਡ ਮਾਰਨੀ ਹੈ, ਕਿਤੇ ਇਨਕਮ ਟੈਕਸ ਵੱਲੋਂ ਰੇਡ ਪੈਣੀ ਹੈ ਤੇ ਉੱਥੇ ਸੋਨਾ ਬਰਾਮਦ ਕੀਤਾ ਜਾਣਾ ਸਾਡੇ ਵੱਲੋਂ ਤੇ ਮੈਂ ਤੁਹਾਨੂੰ ਘੱਟ ਰੇਟ ਤੇ ਜਿਹੜਾ ਸੋਨਾ ਦੇ ਸਕਦਾ ਹਾਂ। ਤੇ ਉੱਥੇ ਬਜ਼ੁਰਗ ਜੋੜੇ ਦੇ ਵੀ ਮਨ 'ਚ ਥੋੜੀ ਲਾਲਚ ਆ ਜਾਂਦੀ ਹੈ ਤੇ ਉਹ ਤਿੰਨ ਲੱਖ ਰੁਪਏ ਦੀ ਕਿਰਾਏਦਾਰ ਮੰਗ ਕਰਦਾ ਹੈ ਕਿ ਤੁਸੀਂ ਮੈਨੂੰ ਕੈਸ਼ ਕਢਵਾ ਕੇ ਦੇ ਦਿਓ। ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇੰਨਾ ਵਿਸ਼ਵਾਸ ਜਤਾ ਲੈਂਦਾ ਹੈ ਕਿਰਾਏਦਾਰ ਕਿ ਜਿਹੜਾ ਕਿਰਾਏਦਾਰ ਤੇ ਮਕਾਨ ਮਾਲਿਕ ਹੁੰਦਾ ਇਕੱਠੇ ਬੈਂਕ ਵੀ ਜਾਂਦੇ ਨੇ, ਪੈਸੇ ਕਢਵਾ ਕੇ ਤਿੰਨ ਲੱਖ ਦੀ ਰਕਮ ਦੱਸੀ ਜਾ ਰਹੀ ਹੈ ਉਸ ਨੂੰ ਦਿੰਦੇ ਨੇ ਤੇ ਬਾਅਦ ਵਿੱਚ ਉਹਨਾਂ ਦੇ ਮਨ 'ਚ ਤੇ ਇਹੀ ਹੁੰਦਾ ਹੈ ਕਿ ਇਹ ਸਾਨੂੰ ਘੱਟ ਰੇਟ ਤੇ ਜਿਹੜਾ ਕਿ ਸੋਨਾ ਲਿਆ ਕੇ ਦੇਵੇਗਾ, ਪਰ ਉਸਦੇ ਵੱਲੋਂ ਟਾਲ ਮਟੋਲ ਕੀਤਾ ਜਾਂਦਾ ਕਿ ਮੈਂ ਅੱਜ ਰਾਤ ਰੇਡ ਕਰਨੀ ਹੈ, ਅੱਜ ਜਾਣਾ ਹੈ। ਤੇ ਉਸ ਤੋਂ ਬਾਅਦ ਅਹ, ਉਹਨਾਂ ਨੂੰ ਥੋੜਾ ਸ਼ੱਕ ਹੁੰਦਾ ਹੈ, ਪਰ ਰਾਤੋਂ ਰਾਤ ਉਹ ਅ, ਨਿਕਲ ਜਾਂਦਾ ਹੈ ਘਰੋਂ, ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਉਹਦਾ ਫੋਨ ਵੀ ਸਵਿਚ ਆਫ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਬਜ਼ੁਰਗ ਜੋੜਾ ਹੈ ਉਸਨੂੰ ਪੁਰ- ਜਿਹੜਾ ਸ਼ੱਕ ਪੂਰਨ ਤੌਰ ਤੇ ਹੋ ਜਾਂਦਾ, ਜਿਸ ਤੋਂ ਬਾਅਦ ਉਹ ਇਨਕਮ ਟੈਕਸ ਵਿਭਾਗ ਜਲੰਧਰ ਦੇ ਵਿੱਚ ਜਾ ਕੇ ਪੁੱਛਗਿੱਛ ਕਰਦੇ ਨੇ ਕਿ ਅਜਿਹਾ ਕੋਈ ਵਿਅਕਤੀ ਟ੍ਰਾਂਸਫਰ ਹੋ ਕੇ ਇੱਥੇ ਆਇਆ ਹੈ ਕਿ ਨਹੀਂ, ਤੇ ਉੱਥੇ ਹੀ ਫਰਜ਼ੀ ਅ, ਨਿਕਲਦਾ ਉਹ ਅਧਿਕਾਰੀ, ਅਜਿਹਾ ਕੋਈ ਵੀ ਇਨਕਮ ਟੈਕਸ ਵੱਲੋਂ ਅਧਿਕਾਰੀ ਟ੍ਰਾਂਸਫਰ ਹੋ ਕੇ ਜਲੰਧਰ ਨਹੀਂ ਆਇਆ। ਜ- ਦੱਸਿਆ ਜਾਂਦਾ ਇਨਕਮ ਟੈਕਸ ਵੱਲੋਂ, ਤੇ ਉਦੋਂ ਫਿਰ ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਕਿੰਨੀ ਚਲਾਕੀ ਦੇ ਨਾਲ Scheme ਲੜਾਈ ਜਾਂਦੀ ਉਸ ਕਿਰਾਏਦਾਰ ਵੱਲੋਂ, ਤੇ ਹੁਣ ਉਹ ਪੈਸੇ ਲੈ ਕੇ ਤੇ ਬਜ਼ੁਰਗ ਜੋੜੇ ਦੇ ਨਾਲ ਵੱਡਾ ਖਾਸਾ ਧੋਖਾ ਕਰਕੇ ਹੁਣ ਫਰਾਰ ਹੋ ਗਿਆ। ਤੇ ਉੱਥੇ ਪੁਲਿਸ ਨੂੰ ਸਾਰਾ ਮਾਮਲਾ ਦਰਜ ਕਰਵਾ ਦਿੱਤਾ ਗਿਆ। ਪੁਲਿਸ ਹੁਣ ਬਾਰੀਕੀ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਸਾਰੇ ਜਿਹੜੇ ਕਾਗਜ਼ਾਤ ਨੇ ਉਸ ਵਿਅਕਤੀ ਦੇ, ਉਸ ਦੀ ਪਛਾਣ ਕੀਤੀ ਜਾ ਰਹੀ ਹੈ। ਉੱਥੇ ਆ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਬਜ਼ੁਰਗ ਜੋੜੇ ਦੀ ਮੂੰਹ ਜ਼ੁਬਾਨੀ ਕੀ ਬੀਤੀ ਉਹਨਾਂ ਦੇ ਨਾਲ।
ਅਸੀਂ ਕਿਰਾਏ ਤੇ ਦਿੱਤਾ, ਪੋਰਸ਼ਨ ਦਿੰਦੇ ਆ।
ਜੀ।
ਕਿਰਾਏ ਵਾਸਤੇ ਸਾਡੇ ਕੋਲ ਆਇਆ ਸੀਗਾ ਤੇ ਇੱਕ ਪ੍ਰਾਪਰਟੀ ਡੀਲਰ ਲੈ ਕੇ ਆਇਆ। ਪ੍ਰਾਪਰਟੀ ਡੀਲਰ ਉਹਦਾ ਹੈਗਾ ਵਧਵਾ ਪ੍ਰਾਪਰਟੀ ਡੀਲਰ ਗੜਾ, ਤੇ ਉਹਨੇ ਸਾਨੂੰ ਇੰਟਰੋਡਿਊਸ ਕਰਾਇਆ ਵੀ ਇਹ ਕਿਰਾਏ ਵਾਸਤੇ ਆਇਆ, ਇਹ ਇਨਕਮ ਟੈਕਸ ਆਫੀਸਰ ਹੈ ਤੇ ਇਹਦੇ ਨਾਲ ਕਿਰਾਇਆ ਅਸੀਂ ਉਹਦੇ ਨਾਲ ਸਾਢੇ ਬਾਰਾਂ ਹਜ਼ਾਰ ਰੁਪਈਆ ਡਿਮਾਂਡ ਕੀਤੀ। ਉਹਨੇ ਸਾਨੂੰ ਬਾਰਗੇਨ ਕੀਤੀ ਤੇ ਗਿਆਰਾਂ ਹਜ਼ਾਰ ਕਹਿੰਦਾ ਮੈਂ ਦਿਆਂਗਾ, ਤੇ ਉਸ ਤੋਂ ਬਾਅਦ ਕਹਿੰਦਾ ਮੈਂ ਤੁਹਾਡਾ ਚਾਰ ਮਹੀਨੇ ਬਾਅਦ ਕਿਰਾਇਆ ਜਿਹੜਾ ਸਾਢੇ ਬਾਰਾਂ ਹੀ ਦੇ ਦਿਆਂਗਾ ਤੇ ਮੈਂ ਤੁਹਾਡੇ ਕੋਲ ਤਿੰਨ ਚਾਰ ਸਾਲ ਰਹਿਣਾ ਹੈਗਾ। ਤੇ ਉਸ ਤੋਂ ਬਾਅਦ ਉਹ ਖਾਲੀ ਹੱਥ ਆਇਆ। ਖਾਲੀ ਹੱਥ ਆ ਕੇ ਤੇ ਕਹਿਣ ਲੱਗਾ ਜੀ ਮੇਰੇ ਦਿੱਲੀ ਤੋਂ ਆਇਆ ਤੇ ਮੇਰਾ ਰਸਤੇ 'ਚ ਸਮਾਨ ਚੋਰੀ ਹੋ ਗਿਆ, ਮੇਰਾ ਬੈਗ ਚੋਰੀ ਹੋ ਗਿਆ, ਮੇਰਾ ਪਰਸ ਵੀ ਚੋਰੀ ਹੋ ਗਿਆ ਤੇ ਮੇਰੇ ਕੋਲੋਂ ਕੀ ਆ ਨਾ ਇਹ ਕੋਈ ਪੈਸਾ ਨਹੀਂ ਹੈ। ਮੈਂ ਕੰਪਲੇਂਟ ਕੀਤੀ ਕੰਡਕਟਰ ਦੀ ਤੇ ਕੰਡਕਟਰ ਨੇ ਮੈਨੂੰ ਬੜੀ ਰਿਕੁਐਸਟ ਕੀਤੀ ਵੀ ਮੇਰੀ ਨੌਕਰੀ ਚਲ ਜਾਏਗੀ, ਤੁਸੀਂ ਮੈਨੂੰ ਮਾਫ ਕਰ ਦਿਓ। ਤੇ ਸਾਡੇ ਕੋਲੋਂ ਜਦੋਂ ਆਇਆ ਖਾਲੀ ਹੱਥ ਸੀਗਾ। ਖਾਲੀ ਹੱਥ ਆ ਕੇ ਤੇ ਉਹਨੇ ਕਮਰਾ ਦੇਖਿਆ ਤੇ ਕਮਰੇ ਦੇ ਵਿੱਚ ਮਤਲਬ ਅਹ, ਰਹਿਣਾ ਸ਼ੁਰੂ ਕਰਤਾ। ਤੇ ਉਸ ਤੋਂ ਬਾਅਦ ਉਹਨਾਂ ਰੈਂਟ ਦੀ ਗੱਲ ਹੋਈ ਤੇ ਰੈਂਟ ਵਾਸਤੇ ਕਹਿਣ ਲੱਗਾ ਜੀ ਮੈਨੂੰ ਕੰਪਨੀ ਤੋਂ, ਆਪਣੇ ਡਿਪਾਰਟਮੈਂਟ ਤੋਂ ਰੈਂਟ ਮਿਲਣਾ ਤੇ ਤੁਹਾਡਾ ਇੱਕ ਦੋ ਤਿੰਨ ਦਿਨ ਤੱਕ ਰੈਂਟ ਆ ਜਾਏਗਾ, ਤੁਸੀਂ ਅਕਾਊਂਟ ਨੰਬਰ ਦੇ ਦਿਓ।
ਉਹਨੇ ਦੱਸਿਆ ਕੀ ਕੰਮ ਕਰਦਾ ਹੈਗਾ?
ਇਹ ਕਹਿੰਦਾ ਮੈਂ ਆਈਟੀਓ ਇਨਕਮ ਟੈਕਸ ਆਫੀਸਰ ਹਾਂ, ਸਕਾਈਲਾਰਕ ਹੋਟਲ ਦੇ ਨਾਲ ਮੇਰਾ ਦਫ਼ਤਰ ਹੈ।
ਈਡੀ ਦੀ ਜੌਬ। ਅੱਛਾ ਜੀ।
ਤੇ ਉਹਨੇ ਸਾਡੇ ਕੋਲੋਂ ਅਕਾਊਂਟ ਨੰਬਰ।